ਇਕੱਲਾ ਆ ਜਾਊਂਗਾ।
ਵੀਰੇ, ਮੇਰੀ ਗੱਲ ਸੁਣੋ, ਤੁਹਾਡੀ ਲੜਾਈ ਪ੍ਰਿੰਕਲ ਨਾਲ ਹੁੰਦੀ ਹੈ ਨਾ, ਤੁਸੀਂ ਲੜੋ, ਮੈਂ ਨਹੀਂ ਕਹਿੰਦੀ।
ਨਹੀਂ ਭੈਣੇ, ਇਹਦੇ ਨਾਲ ਵੀ ਨਹੀਂ ਹੁਣ ਵੀ ਉਹ ਕਦੇ ਹੋਊਗੀ ਨਹੀਂ।
ਹਾਂ, ਨਹੀਂ ਨਹੀਂ, ਤੁਸੀਂ ਮੈਨੂੰ ਕਿਉਂ ਵਿੱਚ ਖਿੱਚਦੇ ਹੋ? ਮੇਰਾ ਕੀ ਕਿਸੇ ਨਾਲ ਹੈ? ਮੇਰਾ ਲੈਣ ਦੇਣ ਦੱਸੋ ਕੀ ਤੁਹਾਡੇ ਨਾਲ?
ਕੁਛ ਨਹੀਂ ਭੈਣੇ, ਕਿਸੇ ਨੇ ਜਾਣ ਕੇ ਮੇਰੇ ਕੋਲ ਉਹ ਪਵਾਉਣਾ।
ਜਾਂ ਤਾਂ ਮੈਂ ਤੁਹਾਨੂੰ ਕਿਤੇ ਗਲਤ ਬੋਲੀ ਹੋਵਾਂ ਜਾਂ ਕਿਤੇ ਤੁਹਾਡੇ ਟੱਬਰ ਨੂੰ ਗਲਤ ਬੋਲੀ ਹੈ। ਤੁਹਾਡੀ ਵਾਈਫ ਆਈ, ਅਸੀਂ ਵਧੀਆ ਇੱਜ਼ਤ ਰਿਸਪੈਕਟ ਕੀਤੀ ਉਹਦੀ, ਠੀਕ ਹੈ ਨਾ? ਉਹਦੇ ਬਾਵਜੂਦ ਵੀ ਕਿੰਨੀਆਂ ਗੱਲਾਂ ਲੋਕ ਮੇਰੇ ਤੇ ਹੱਸਦੇ ਸੀਗੇ ਵੀ ਆਹ ਕੀ ਬੋਲਦਾ ਪਿਆ ਤੇਰੇ ਬਾਰੇ।
ਭੈਣੇ ਉਹਨੇ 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 ਭੈਣੇ ਆਹ ਕੁਝ ਕਰਾਇਆ, ਹੁਣ ਮੈਂ ਤੈਨੂੰ ਕੀ ਦੱਸਾਂ, ਦੱਸ ਪਤਾ ਹੀ ਲੱਗ ਗਿਆ ਹੋਣਾ ਬੰਦਾ ਕਿਹੜਾ ਵਾ।
ਮੇਰੇ ਕੋਲੇ ਵੀਰੇ, ਮੇਰੇ ਕੋਲੇ ਵੀ ਬੜੇ ਲੋਕਾਂ ਦੇ ਸਕਰੀਨਸ਼ਾਟ ਆਏ ਪਏ ਐ ਵੀ ਆਹ ਕੀ ਬੋਲਦਾ ਪਿਆ ਦੇਖੋ।
ਪਤਾ ਮੈਨੂੰ, ਪਤਾ ਮੈਨੂੰ। ਚੱਲ ਭੈਣੇ, ਅੱਜ ਤੋਂ ਬਾਅਦ ਕਦੇ ਜ਼ਿੰਦਗੀ 'ਚ ਨਹੀਂ ਆਊਗਾ, ਨਾ ਮੈਂ ਇਹਦੇ ਨਾਲ ਨਾ ਕਿਸੇ ਹੋਰ ਨਾਲ, ਤੇਰੇ ਨਾਲ ਹੈਗਾ, ਠੀਕ ਹੈ। ਤੂੰ ਜਿੱਥੇ ਮਰਜ਼ੀ ਭੈਣੇ ਬੁਲਾਏਂਗੀ ਮੈਂ ਆ ਜਾਊਂਗਾ, ਜੋ ਕੁ ਤੈਨੂੰ ਦਿਲ ਨੂੰ ਲੱਗੂਗਾ ਤੂੰ ਕਰ ਲਈ।
ਚਲੋ ਵੀਰੇ, ਵਾਹਿਗੁਰੂ ਦੇਖੂਗਾ ਆਪਣੇ ਆਪ, ਆਪਾਂ ਤਾਂ ਪ੍ਰਮਾਤਮਾ ਤੇ ਛੱਡਤਾ ਬਸ।
ਨਹੀਂ, ਮਾਫੀ ਮੰਗਦਾ ਮੈਂ ਭੈਣੇ, ਤੂੰ ਠੀਕ ਹੋ ਜਾ ਵਧੀਆ।
ਹਾਂ, ਕੋਈ ਗੱਲ ਨਹੀਂ, ਠੀਕ।
ਬਸ ਮਾਫੀ ਮੰਗਦਾ ਮੈਂ। ਹਾਂ। ਇਹ ਤਾਂ ਮੈਨੂੰ ਦੱਸਿਆ ਹੀ ਬਹੁਤ ਕੁਝ ਹੋਣਾ, ਮੈਂ ਕਿਸੇ ਹੋਰ ਨੂੰ ਆਪਣਾ ਸਮਝੀ ਬੈਠਾ, ਆਪਣੇ ਨੂੰ ਦੂਜਾ ਸਮਝੀ ਬੈਠਾ।
ਪਰ ਵੀਰੇ ਗਲਤ ਹੈ, ਤੁਹਾਡੀ ਲੜਾਈ ਕੁਝ ਹੋਰ ਹੁੰਦੀ ਹੈ, ਤੁਸੀਂ ਮੈਨੂੰ ਵਿੱਚ ਐਵੇਂ ਖਿੱਚ ਲੈਂਦੇ ਹੋ, ਮੈਨੂੰ ਸਮਝ ਹੀ ਨਹੀਂ ਆਉਂਦੀ ਮੇਰਾ ਕੀ।
ਉਹ ਭੈਣੇ ਜਿਹੜਾ ਹੁਣ ਬੰਦੇ ਨੇ ਜਾਣ ਕੇ ਆ ਕੀ ਕੰਮ ਕਰਾਉਣਾ, ਮੈਨੂੰ ਤਾਂ ਮਰਵਾਉਣ ਤੱਕ ਦਾ ਕੰਮ ਆ।
ਮੈਂ ਅੱਜ ਤੱਕ, ਮੇਰੀ ਗੱਲ ਸੁਣ ਵੀਰੇ, ਇੱਕ ਮਿੰਟ, ਇੱਕ ਮਿੰਟ ਹਨੀ ਵੀਰੇ, ਜਿੰਨੀ ਵਾਰ ਵੀ ਤੁਹਾਡਾ ਕਦੇ ਮੇਰੇ ਨਾਲ ਗੱਲ ਹੋਈ ਹੈ, ਬਿਨਾਂ ਭਰਾ ਤੋਂ ਜਾਂ ਤੁਹਾਡੀ ਰਿਸਪੈਕਟ ਕੀਤੇ ਬਿਨਾਂ ਗੱਲ ਕੀਤੀ ਅੱਜ ਤੱਕ ਤੁਹਾਡੇ ਨਾਲ?
ਮੈਂ ਤਾਂ ਭੈਣੇ ਰਿਸਪੈਕਟ ਹੀ ਕਰਦਾ ਲੋਕਾਂ ਨੂੰ।
ਔਰ ਤੁਸੀਂ ਉਸ Video ਦੇ ਵਿੱਚ ਛੱਡਿਆ ਹੀ ਕੁਝ ਨਹੀਂ ਹੈਗਾ, ਦੱਸੋ।
ਨਹੀਂ ਨਹੀਂ ਨਹੀਂ।
ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਕੁਝ ਖਾ ਕੇ ਅਗਲੀ ਮਰ ਜਾਂਦੀ, ਜਿੰਨਾ ਜ਼ਿਆਦਾ ਤੁਸੀਂ ਮੈਨੂੰ ਡੀਫੇਮ ਕੀਤਾ।
ਚਲ ਮੈਂ ਭੈਣ ਤੇ ਭੈਣ ਪਹਿਲਾਂ ਹੀ ਦੁਖੀ ਆ ਉਹਦੇ ਵਿੱਚ, ਮੈਂ ਤਾਂ ਤੂੰ ਆਖੇ ਚਾਹੇ ਮਾਫੀ ਮੰਗ ਲੂੰਗਾ, ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਿਆ ਤੂੰ ਕਰ ਲਈ ਬਸ।
ਚਲੋ ਠੀਕ ਹੈ।
ਜਦ ਤੈਨੂੰ ਕਹਿ ਹੀ ਦਿੱਤਾ, ਜਿੱਥੇ ਬੁਲਾਏਂਗੀ ਉੱਥੇ ਮੈਂ ਆ ਜਾਊਂਗਾ ਭੈਣੇ, ਠੀਕ ਆ। ਵੀ ਜੋ ਤੈਨੂੰ ਚੰਗਾ ਲੱਗੂਗਾ ਮਨ ਨੂੰ ਉਹ ਕਰ ਲਈ ਬਸ, ਜਿੰਨਾ ਤੇਰਾ ਆ ਚੀਜ਼ ਤੈਨੂੰ ਲੱਗੇ ਵੀ ਹਾਂ ਵੀ ਨਹੀਂ ਆ। ਬਾਕੀ ਮੈਂ ਪਾਣ ਲੱਗਿਆ ਹੀ ਕਹਿਣਾ ਵੀ ਅਹ, ਜੇ ਮੈਂ ਬੋਲਿਆ ਤਾਂ ਮੈਂ ਮਾਫੀ ਮੰਗਦਾ, ਠੀਕ ਆ। ਇਹ ਮੇਰੇ ਘਰਦਿਆਂ ਲਈ ਬੋਲੂਗਾ, ਇਸ ਤੋਂ ਬਾਅਦ ਅਸੀਂ ਨਹੀਂ ਪਾਵਾਂਗੇ। ਬਾਕੀ ਤੁਹਾਡੇ ਵਾਲੀ ਗੱਲ ਰਹੀ, ਤੁਹਾਡੇ ਕੋਲ ਮੇਰਾ ਨੰਬਰ ਹੈਗਾ, ਜੇ ਤੁਹਾਨੂੰ ਨਾ ਆਇਆ ਤੇ ਭੈਣੇ ਮੈਨੂੰ ਜਿੱਥੇ ਕਹੇਂਗੀ ਮੈਂ ਇਕੱਲਾ ਆ ਜਾਊਂਗਾ।
ਵੀਰੇ, ਮੇਰੀ ਗੱਲ ਸੁਣੋ, ਤੁਹਾਡੀ ਲੜਾਈ ਪ੍ਰਿੰਕਲ ਨਾਲ ਹੁੰਦੀ ਹੈ ਨਾ, ਤੁਸੀਂ ਲੜੋ, ਮੈਂ ਨਹੀਂ ਕਹਿੰਦੀ।
ਨਹੀਂ ਭੈਣੇ, ਇਹਦੇ ਨਾਲ ਵੀ ਨਹੀਂ ਹੁਣ ਵੀ ਉਹ ਕਦੇ ਹੋਊਗੀ ਨਹੀਂ।
ਹਾਂ, ਨਹੀਂ ਨਹੀਂ, ਤੁਸੀਂ ਮੈਨੂੰ ਕਿਉਂ ਵਿੱਚ ਖਿੱਚਦੇ ਹੋ? ਮੇਰਾ ਕੀ ਕਿਸੇ ਨਾਲ ਹੈ? ਮੇਰਾ ਲੈਣ ਦੇਣ ਦੱਸੋ ਕੀ ਤੁਹਾਡੇ ਨਾਲ?
ਕੁਛ ਨਹੀਂ ਭੈਣੇ, ਕਿਸੇ ਨੇ ਜਾਣ ਕੇ ਮੇਰੇ ਕੋਲ ਉਹ ਪਵਾਉਣਾ।
ਜਾਂ ਤਾਂ ਮੈਂ ਤੁਹਾਨੂੰ ਕਿਤੇ ਗਲਤ ਬੋਲੀ ਹੋਵਾਂ ਜਾਂ ਕਿਤੇ ਤੁਹਾਡੇ ਟੱਬਰ ਨੂੰ ਗਲਤ ਬੋਲੀ ਹੈ। ਤੁਹਾਡੀ ਵਾਈਫ ਆਈ, ਅਸੀਂ ਵਧੀਆ ਇੱਜ਼ਤ ਰਿਸਪੈਕਟ ਕੀਤੀ ਉਹਦੀ, ਠੀਕ ਹੈ ਨਾ? ਉਹਦੇ ਬਾਵਜੂਦ ਵੀ ਕਿੰਨੀਆਂ ਗੱਲਾਂ ਲੋਕ ਮੇਰੇ ਤੇ ਹੱਸਦੇ ਸੀਗੇ ਵੀ ਆਹ ਕੀ ਬੋਲਦਾ ਪਿਆ ਤੇਰੇ ਬਾਰੇ।
ਭੈਣੇ ਉਹਨੇ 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 ਭੈਣੇ ਆਹ ਕੁਝ ਕਰਾਇਆ, ਹੁਣ ਮੈਂ ਤੈਨੂੰ ਕੀ ਦੱਸਾਂ, ਦੱਸ ਪਤਾ ਹੀ ਲੱਗ ਗਿਆ ਹੋਣਾ ਬੰਦਾ ਕਿਹੜਾ ਵਾ।
ਮੇਰੇ ਕੋਲੇ ਵੀਰੇ, ਮੇਰੇ ਕੋਲੇ ਵੀ ਬੜੇ ਲੋਕਾਂ ਦੇ ਸਕਰੀਨਸ਼ਾਟ ਆਏ ਪਏ ਐ ਵੀ ਆਹ ਕੀ ਬੋਲਦਾ ਪਿਆ ਦੇਖੋ।
ਪਤਾ ਮੈਨੂੰ, ਪਤਾ ਮੈਨੂੰ। ਚੱਲ ਭੈਣੇ, ਅੱਜ ਤੋਂ ਬਾਅਦ ਕਦੇ ਜ਼ਿੰਦਗੀ 'ਚ ਨਹੀਂ ਆਊਗਾ, ਨਾ ਮੈਂ ਇਹਦੇ ਨਾਲ ਨਾ ਕਿਸੇ ਹੋਰ ਨਾਲ, ਤੇਰੇ ਨਾਲ ਹੈਗਾ, ਠੀਕ ਹੈ। ਤੂੰ ਜਿੱਥੇ ਮਰਜ਼ੀ ਭੈਣੇ ਬੁਲਾਏਂਗੀ ਮੈਂ ਆ ਜਾਊਂਗਾ, ਜੋ ਕੁ ਤੈਨੂੰ ਦਿਲ ਨੂੰ ਲੱਗੂਗਾ ਤੂੰ ਕਰ ਲਈ।
ਚਲੋ ਵੀਰੇ, ਵਾਹਿਗੁਰੂ ਦੇਖੂਗਾ ਆਪਣੇ ਆਪ, ਆਪਾਂ ਤਾਂ ਪ੍ਰਮਾਤਮਾ ਤੇ ਛੱਡਤਾ ਬਸ।
ਨਹੀਂ, ਮਾਫੀ ਮੰਗਦਾ ਮੈਂ ਭੈਣੇ, ਤੂੰ ਠੀਕ ਹੋ ਜਾ ਵਧੀਆ।
ਹਾਂ, ਕੋਈ ਗੱਲ ਨਹੀਂ, ਠੀਕ।
ਬਸ ਮਾਫੀ ਮੰਗਦਾ ਮੈਂ। ਹਾਂ।
ਏਦਾਂ ਬਹੁਤ ਕੁਝ ਹੋਣਾ, ਮੈਂ ਕਿਸੇ ਹੋਰ ਨੂੰ ਆਪਣਾ ਸਮਝੀ ਬੈਠਾ, ਆਪਣੇ ਨੂੰ ਦੂਜਾ ਸਮਝੀ ਬੈਠਾ।
ਪਰ ਵੀਰੇ ਗਲਤ ਹੈ, ਤੁਹਾਡੀ ਲੜਾਈ ਕੁਝ ਹੋਰ ਹੁੰਦੀ ਹੈ, ਤੁਸੀਂ ਮੈਨੂੰ ਵਿੱਚ ਐਵੇਂ ਖਿੱਚ ਲੈਂਦੇ ਹੋ, ਮੈਨੂੰ ਸਮਝ ਹੀ ਨਹੀਂ ਆਉਂਦੀ ਮੇਰਾ ਕੀ।
ਭੈਣੇ ਜਿਹੜਾ ਹੁਣ ਬੰਦੇ ਨੇ ਜਾਣ ਕੇ ਆ ਚੀਜ਼ ਕੰਮ ਕਰਾਉਣਾ, ਮੈਨੂੰ ਤਾਂ ਮਰਵਾਉਣ ਤੱਕ ਦਾ ਕੰਮ ਆ।
ਮੈਂ ਅੱਜ ਤੱਕ, ਮੇਰੀ ਗੱਲ ਸੁਣ ਵੀਰੇ, ਇੱਕ ਮਿੰਟ, ਇੱਕ ਮਿੰਟ ਹਨੀ ਵੀਰੇ, ਜਿੰਨੀ ਵਾਰ ਵੀ ਤੁਹਾਡਾ ਕਦੇ ਮੇਰੇ ਨਾਲ ਗੱਲ ਹੋਈ ਹੈ, ਬਿਨਾਂ ਭਰਾ ਤੋਂ ਜਾਂ ਤੁਹਾਡੀ ਰਿਸਪੈਕਟ ਕੀਤੇ ਬਿਨਾਂ ਗੱਲ ਕੀਤੀ ਅੱਜ ਤੱਕ ਤੁਹਾਡੇ ਨਾਲ?
ਮੈਂ ਤਾਂ ਭੈਣੇ ਰਿਸਪੈਕਟ ਹੀ ਕਰਦਾ ਨਹੀਂ ਨਹੀਂ ਨਹੀਂ।
ਔਰ ਤੁਸੀਂ ਉਸ Video ਦੇ ਵਿੱਚ ਛੱਡਿਆ ਹੀ ਕੁਝ ਨਹੀਂ ਹੈਗਾ, ਦੱਸੋ। ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਕੁਝ ਖਾ ਕੇ ਅਗਲੀ ਮਰ ਜਾਂਦੀ, ਜਿੰਨਾ ਜ਼ਿਆਦਾ ਤੁਸੀਂ ਮੈਨੂੰ ਡੀਫੇਮ ਕੀਤਾ।
ਚੱਲ ਛੱਡ ਲਾ। ਮੈਂ ਭੈਣ ਤੇ ਭੈਣ ਪਹਿਲਾਂ ਹੀ ਦੁਨੀਆ ਉਹਦੇ ਵਿੱਚ ਮੈਂ ਤਾਂ ਤੂੰ ਆਖੇ ਚਾਹੇ ਮਾਫੀ ਮੰਗ ਲੂੰਗਾ, ਠੀਕ ਹੈ? ਜਿਵੇਂ ਤੈਨੂੰ ਠੀਕ ਲੱਗਿਆ ਤੂੰ ਕਰ ਲਈ ਬਸ।
ਚਲੋ ਠੀਕ ਹੈ।
ਜਦ ਤੈਨੂੰ ਕਹਿ ਹੀ ਦਿੱਤਾ, ਜਿੱਥੇ ਬੁਲਾਏਂਗੀ ਉੱਥੇ ਮੈਂ ਆ ਜਾਊਂਗਾ ਭੈਣੇ, ਠੀਕ ਆ? ਵੀ ਜੋ ਤੈਨੂੰ ਚੰਗਾ ਲੱਗੂਗਾ ਮਨ ਨੂੰ ਉਹ ਕਰ ਲਈ ਬਸ, ਜਿੰਨਾ ਤੇਰਾ ਆ ਚੀਜ਼ ਤੈਨੂੰ ਲੱਗੇ ਵੀ ਹਾਂ ਵੀ ਨਹੀਂ ਆ। ਬਾਕੀ ਮੈਂ ਪਾਣ ਲੱਗਿਆ ਹੀ ਕਹਿ।